ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੇ ਚੈਨਲ 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਵਾਹਿਗੁਰੂ ਜੀ ਅਕੀਰ ਦਾਸ ਕਹਿੰਦੇ ਕਿ ਸਾਰੇ ਭੈਣ ਭਰਾਵ ਚੜ੍ਹਦੀ ਕਲਾ ਉਹ ਵਿੱਚ ਰਹਿਣ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦਾ ਗੁਰਪੁਰਬ ਵੀ ਹੈ ਸਾਰਿਆਂ ਨੂੰ ਮੇਰੇ ਵੱਲੋਂ ਲੱਖ-ਲੱਖ ਵਧਾਈਆਂ ਵਾਹਿਗੁਰੂ ਜੀ ਤੁਹਾਡੇ ਘਰਾਂ ਵਿੱਚ ਖੁਸ਼ੀਆਂ ਕਿੜੇ ਲੈ ਕੇ ਆਣ ਅੱਜ ਆਪਾਂ ਗੱਲ ਕਰਾਂਗੇ ਤੁਹਾਨੂੰ ਥੰਬਲਿੰਗ ਦੇਖ ਕੇ ਪਤਾ ਚੱਲ ਹੀ ਗਿਆ ਆਪਣਾ ਕਿ ਮੈਂ ਕਿਸ ਵਿਸ਼ੇ 'ਤੇ ਗੱਲ ਕਰਨ ਵਾਲੀ ਹਾਂ ਤੁਸੀਂ ਕਹੋਗੇ ਵੀ ਭੈਣੇ ਇਸ ਚੀਜ਼ ਦਾ ਆਪਣੀ ਰਸੋਈ ਨਾਲ ਕੀ ਸੰਬੰਧ ਹੈ ਕਿ ਆਪਣੇ ਬੱਚੇ ਵਿਗੜ ਰਹੇ ਨੇ ਆਪਣੇ ਘਰ ਦੇ ਵਿੱਚ ਨਸ਼ਾ ਆ ਰਿਹਾ ਆਪਣੇ ਘਰ ਦੇ ਜਿੰਨੇ ਵੀ ਪਰਿਵਾਰ ਨੇ ਬਿਮਾਰੀਆਂ ਤੋਂ ਗ੍ਰਸਤ ਹੋ ਰਹੇ ਨੇ ਕਿਸੇ ਵੀ ਚੀਜ਼ ਦਾ ਕੋਈ ਪਤਾ ਨਹੀਂ ਲੱਗਦਾ ਸਾਰੇ ਆਪਾਂ ਦੁਖੀ ਹੋਏ ਪਿਆ ਵੀ ਗੱਲ ਹੋ ਕੀ ਰਹੀ ਹੈ ਅੱਜ ਤੋਂ 15 ਕਿ ਸਾਲ ਤੁਸੀਂ ਪਿੱਛੇ ਚਲੇ ਜਾਵੋ ਕਿੰਨਾ ਜ਼ਿਆਦਾ ਫਰਕ ਸੀਗਾ ਮਾਹੌਲ ਦਾ ਹੁਣ ਦਾ ਤੇ ਪਿੱਛੇ ਦਾ ਉਦੋਂ 10 15 ਸਾਲ ਪਿੱਛੇ ਚਲੇ ਜਾਵਾਂਗੇ ਉਸ ਟਾਈਮ ਜਿਹੜੇ ਆਪਣੀ ਏਜ ਦੇ ਸੀਗੇ 35 40 ਵਾਲੇ ਹਨ ਬੱਚੇ ਹੁੰਦੇ ਸੀਗੇ ਜਾਂ 20 ਸਾਲ ਤੱਕ ਲਾ ਲੋ ਹਨ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਕੀ ਤੇਜਾਬ ਹੁੰਦਾ ਕੀ ਐਸਿਡਿਟੀ ਹੁੰਦੀ ਹੈ ਕੀ ਸ਼ੂਗਰ ਹੁੰਦਾ ਕੀ ਹਨ ਬਿਮਾਰੀਆਂ ਹੁਣ ਤਾਂ 10 12 12 ਸਾਲ ਦੇ ਬੱਚੇ ਕਹਿੰਦੇ ਨੇ ਸਾਡੀਆਂ ਲੱਤਾਂ ਦੁਖਦੀਆਂ ਨੇ ਸਾਡੇ ਗੋਡੇ ਦੁਖਦੇ ਆ ਹਨ ਮੇਰਾ ਭਤੀ ਜਗਾ 3 ਸਾਲ ਦਾਗਾ ਉਹ ਸਾਰਾ ਦਿਨ ਖੇਡੀ ਜਾਊਗਾ ਸ਼ਾਮ ਨੂੰ ਕਹੂਗਾ ਵੀ ਮੇਰੀਆਂ ਲੱਤਾਂ ਦੁਖਦੀਆਂ ਨੇ ਵੀ ਤੁਸੀਂ ਸੋਚੋ ਵੀ ਅੱਗੇ ਜਾ ਕੇ ਉਹ ਕੀ ਕਰਨਗੇ ਇਹ ਚੀਜ਼ਾਂ ਸਾਰੀਆਂ ਜਿੰਨੀਆਂ ਵੀ ਆਪਣੇ ਪਰਿਵਾਰਾਂ ਦੇ ਵਿੱਚ ਬਿਮਾਰੀਆਂ ਕਲੇਸ਼ ਸ਼ਰਾਬ ਨਸ਼ੇ ਵੀਕਨੈਸ ਆ ਵਗੈਰਾ ਆਈਆਂ ਨੇ ਇਹ ਆਪਣੀ ਰਸੋਈ ਦੇ ਜ਼ਰੀਏ ਹੀ ਆਈਆਂ ਨੇ ਆਪਣੇ ਖਾਣ ਪੀਣ ਦੇ ਜ਼ਰੀਏ ਹੀ ਆਈਆਂ ਨੇ ਕਿਉਂਕਿ ਜਿਹੜੇ ਅੱਗੇ ਪੁਰਾਣੇ ਸਮੇਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਮਾਤਾਵਾਂ ਹੁੰਦੀਆਂ ਸੀਗੀਆਂ ਉੱਠਦੀਆਂ ਸੀਗੀਆਂ ਆਪਣੇ ਘਰਾਂ ਦੇ ਵਿੱਚੋਂ ਸਿਮਰਨ ਚਲਿਆ ਗਿਆ ਆਪਣੇ ਘਰਾਂ ਦੇ ਵਿੱਚੋਂ ਵੱਡਿਆਂ ਦਾ ਸਤਿਕਾਰ ਚਲਿਆ ਗਿਆ ਆਪਣੇ ਘਰਾਂ ਦੇ ਵਿੱਚੋਂ ਸਿੱਖਿਆ ਚਲੀ ਗਈ ਤਾਂ ਹੀ ਆਪਾਂ ਅੱਜ ਖੱਜਲਖਵਾਰ ਹੋ ਰਹੇ ਹਾਂ ਜਦੋਂ ਬੱਚਿਆਂ ਨੇ ਸਵੇਰੀ ਉੱਠਣਾ ਤਾਂ ਆਪਣੇ ਬਜ਼ੁਰਗਾਂ ਦੇ ਪੈਰੀ ਹੱਥ ਲਾਉਣੇ ਉਹਨਾਂ ਨੇ ਅਸੀਸਾਂ ਦੇਣੀਆਂ ਉਸ ਤੋਂ ਬਾਅਦ ਮੇਰੀਆਂ ਭੈਣਾਂ ਜਦੋਂ ਹਨਾ ਇਸ਼ਨਾਨ ਕਰਕੇ ਰਸੋਈ ਦੇ ਵਿੱਚ ਜਾਂਦੀਆਂ ਸੀਗੀਆਂ ਤਾਂ ਉੱਥੇ ਚਾਹ ਪਾਣੀ ਬਣਾਉਂਦੀਆਂ ਸੀਗੀਆਂ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੀਆਂ ਸੀਗੀਆਂ ਚਾਹ ਪ੍ਰਸ਼ਾਦਾ ਤਿਆਰ ਕਰਦੇ ਹੋਏ ਕਿਉਂਕਿ ਇਹਨੂੰ ਤੁਸੀਂ ਅਜਮਾ ਕੇ ਵੀ ਦੇਖ ਲਿਓ ਜਦੋਂ ਆਪਾਂ ਗੁਰੂ ਘਰ ਜਾਂਦੇ ਆਪਾਂ ਪ੍ਰਸ਼ਾਦਾ ਸਕਦੇ ਆ ਲੰਗਰ ਦਾ ਉਸ ਟਾਈਮ ਆਪਣੇ ਮਨ ਨੂੰ ਕਿੰਨਾ ਸਕੂਨ ਮਿਲਦਾ ਜਦੋਂ ਆਪਾਂ ਆਪਣੀ ਰਸੋਈ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਆ ਵਾਹਿਗੁਰੂ ਦਾ ਸਿਮਰਨ ਕਰਦੇ ਆ ਤੁਸੀਂ ਇੱਕ ਦਿਨ ਅਜਮਾ ਕੇ ਦੇਖਿਓ ਇਸ ਗੱਲ ਨੂੰ ਆਪਣੇ ਸਾਰੇ ਪਰਿਵਾਰ ਨੂੰ ਸਕਾਇਆ ਤਾਂ ਦੇਖੋ ਤੁਹਾਡੇ ਪਰਿਵਾਰ ਦਾ ਕਿੰਨਾ ਜ਼ਿਆਦਾ ਮਨ ਸ਼ਾਂਤ ਹੋਵੇਗਾ। ਕ੍ਰੋਧ ਨਹੀਂ ਆਊਗਾ, ਪਲੇਸ ਨਹੀਂ ਪਊਗਾ ਘਰ ਦੇ ਵਿੱਚ। ਫਿਰ ਦੂਸਰੇ ਦਿਨ ਤੁਸੀਂ ਖਿਜੇ ਹੋਏ ਜਿਵੇਂ ਆਪਾਂ ਕਰਦੇ ਹਾਂ ਰਸੋਈ ਚਾ ਮ ਉਸ ਤਰੀਕੇ ਨਾਲ ਕਰਿਓ ਫਿਰ ਉਸ ਦਿਨ ਦੇਖਿਓ। ਕਿਉਂਕਿ ਔਰਤ ਦੇ ਹੱਥ ਦੇ ਵਿੱਚ ਬਹੁਤ ਕੁਝ ਹੈਗਾ। ਔਰਤ ਚਾਹੇ ਕਹਿੰਦੇ ਔਰਤ ਨੂੰ ਰੱਬ ਨੇ ਆਪਣਾ ਦਰਜਾ ਦਿੱਤਾ ਪਰ ਆਪਾਂ ਅੱਜ ਕੱਲ ਫੈਸ਼ਨ ਦੇ ਮਾਡਰਨ ਬਣ ਦੇ ਚੱਕਰ ਦੇ ਵਿੱਚ ਆਪਣੇ ਸਾਰੇ ਫਰਜ਼ਾਂ ਤੋਂ ਖੁੰਝ ਰਹੀਆਂ। ਮੇਰੇ ਹੱਥ ਵਾਂ ਕੇ ਬੇਨਤੀ ਹੈ ਭੈਣਾਂ ਨੂੰ ਕਿ ਜਿਹੜੇ ਆਪਣੇ ਬੱਚੇ ਵਿਗੜ ਰਹੇ ਨੇ ਨਸ਼ਿਆਂ ਵੱਲ ਜਾ ਰਹੇ ਨੇ ਤੇ ਆਪਣੇ ਘਰਾਂ ਦੇ ਵਿੱਚੋਂ ਕਲੇਸ਼ ਖਤਮ ਨਹੀਂ ਹੋ ਰਿਹਾ ਇਹਦੇ ਵਿੱਚ ਮੁੱਖ ਕਾਰਨ ਆਪਣਾ ਔਰਤਾਂ ਦਾ ਹੱਥ ਹੈ ਕਿਉਂਕਿ ਆਪਾਂ ਨਾ ਘਰ ਦੇ ਕੰਮਾਂ ਨੂੰ ਵੀ ਆਪਣਾ ਮਲਕ ਇਹ ਸਮਝਦੇ ਆ ਵੀ ਪਤਾ ਨਹੀਂ ਮੈਂ ਇਹਨਾਂ ਦੀ ਨੌਕਰਾਨੀ ਆ ਦੇਖੋ ਹਰ ਇੱਕ ਨੂੰ ਆਪਣਾ ਆਪਣਾ ਫਰਜ਼ ਸਮਝਣਾ ਚਾਹੀਦਾ ਹੈ ਦੇਖੋ ਮੈਂ ਇਹ ਨਹੀਂ ਕਹਿੰਦੀ ਅੱਜ ਕੱਲ੍ਹ ਭੈਣਾਂ ਵੀ ਸਾਰੀਆਂ ਹਨਾ ਜੌਬ ਕਰਦੀਆਂ ਨੇ ਕਮਾਉਂਦੀਆਂ ਨੇ ਕਿਉਂਕਿ ਸਮਾਂ ਹੀ ਇਦਾਂ ਦਾ ਜੇ ਸਾਰਾ ਪਰਿਵਾਰ ਕਮਾਵਾਂਗੇ ਪਰ ਫਿਰ ਵੀ ਆਪਾਂ ਹਨਾ ਚੰਗੇ ਆਪਣੇ ਪਰਵਿਸ਼ ਕਰ ਸਕਾਂਗੇ ਬੱਚਿਆਂ ਦੀ ਆਪਣਾ ਜਿਹੜਾ ਫਿਊਚਰ ਹੈ ਉਹਨੂੰ ਵੀ ਹਨਾ ਆਪਾਂ ਚੰਗਾ ਬਣਾ ਸਕਦੇ ਹਾਂ ਪਰ ਦੇਖੋ ਹੁਣ ਜੇ ਆਪਾਂ ਕਹੀਏ ਵੀ ਹਾਂ ਰਸੋਈ ਦਾ ਕੰਮ ਮੈਂ ਨਹੀਂ ਕਰਨਾ ਮੈਂ ਝਾੜੂ ਪੂੰਛਾ ਨਹੀਂ ਕਰਨਾ ਮੈਂ ਕਿ ਤੁਹਾਡੀ ਨੌਕਰਾਨੀ ਆ ਹਨਾ ਵੀ ਇਹ ਨਹੀਂ ਹੁੰਦਾ ਦੇਖੋ ਇਹ ਕੰਮ ਆਪਣਾ ਤੇ ਜਿਹੜੇ ਜੈਂਟਸ ਨੇ ਉਹ ਬੇਚਾਰੇ ਖੇਤਾਂ 'ਚ ਵੀ ਕੰਮ ਕਰਦੇ ਨੇ ਬਾਹਰ ਡੰਗਰ ਪਸੰਦਾਂ ਵੀ ਕਰਦੇ ਨੇ ਤੇ ਬਾਹਰ ਆਫਿਸ ਜਾਂਦੇ ਨੇ ਹਨਾ ਉਹ ਆਪਣੇ ਨਾਲੋਂ ਉਹਨਾਂ ਦਾ ਕੰਮ ਅਲੱਗ ਹੈ ਇੱਕ ਦੂਜੇ ਦੀ ਬਰਾਬਰੀ ਕਰਨੀ ਇਹ ਨਹੀਂ ਹੁੰਦਾ ਵੀ ਆਪਾਂ ਕੰਮਾਂ ਦੇ ਵਿੱਚ ਕਰੀਏ ਬਰਾਬਰੀ ਕਰਨੀ ਹੈ ਤਾਂ ਗੁਣਾ ਦੀ ਕਰੋ ਇਹ ਸੋਚੋ ਵੀ ਮੇਰੇ ਪਤੀ ਦੇ ਵਿੱਚ ਕੀ ਗੁਣ ਹੈ ਮੈਂ ਉਹ ਗੁਣ ਨੂੰ ਆਪਣੇ ਵਿੱਚ ਬਣਾਵਾਂ ਜਾਂ ਪਤੀ ਸੋਚੇ ਵੀ ਮੇਰੀ ਪਤਨੀ ਦੇ ਵਿੱਚ ਕੀ ਗੁਣ ਹੈ ਮੈਂ ਉਹਨੂੰ ਆਪਣੇ ਵੀ ਆਪਸ ਦੇ ਵਿੱਚ ਪਿਆਰ ਤੇ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਆਪਣੇ ਪਰਿਵਾਰ ਨੂੰ ਅੱਗੇ ਆਪਣੇ ਬੱਚੇ ਨੂੰ ਅੱਗੇ ਕਿਵੇਂ ਮਿਲ ਜਾਣਾ ਹੈ ਉਸ ਵਾਰੀ ਸੋਚੋ ਕਿ ਨਾਲ ਮੈਂ ਤੁਹਾਨੂੰ ਹੁਣ ਦੱਸੂਗੀ ਤੁਸੀਂ 10 15 ਦਿਨ ਕਰਕੇ ਦੇਖਿਓ ਤੁਹਾਡੇ ਪਰਿਵਾਰ ਤੁਹਾਡੇ ਬੱਚੇ ਤੇ ਆ ਤੇ ਤੁਹਾਡੇ ਸਾਰੇ ਮਾਹੌਲ ਦਾ ਨਾ ਕਿੰਨਾ ਜਿਆਦਾ ਫਰਕ ਪੈ ਜਾਊਗਾ ਸਭ ਤੋਂ ਪਹਿਲਾਂ ਤਾਂ ਜਿਹੜੀ ਹੈ ਨਾ ਕਿਚਨ ਦੇ ਵਿੱਚ ਤੁਸੀਂ ਜਾਣਾਗਾ ਕੀ ਕੋਸ਼ਿਸ਼ ਕਰਿਆ ਕਰੋ ਕਿ ਆਪਣੀ ਜੁੱਤੀ ਵਗੈਰਾ ਤੁਸੀਂ ਉੱਥੇ ਨਾ ਲੈ ਕੇ ਜਾਵੋ ਕਿਉਂਕਿ ਬਹੁਤ ਜ਼ਿਆਦਾ ਕਿਟਾ ਨੂੰ ਆਪਣੀਆਂ ਜੁੱਤੀਆਂ ਜੋੜਿਆਂ ਦੇ ਨਾਲ ਹੁੰਦੀਆਂ ਹਨ ਤੇ ਦੂਸਰੀ ਗੱਲ ਕਿ ਆਪਾਂ ਚੀਨੀ ਰਿਫਾਈਂਡ ਕਿਉਂ ਜਿਹੜਾ ਪਰਵਰਦ ਇੱਕ ਟਾਟਾ ਨਮਕ ਬਹੁਤ ਘੱਟ ਮਾਤਰਾ ਵਿੱਚ ਯੂਜ਼ ਕਰੀਏ ਤਾਂ ਕਿ ਜਿਹੜੀਆਂ ਆਪਣੇ ਅੱਜ ਕੱਲ੍ਹ ਘਰਾਂ ਦੇ ਵਿੱਚ ਬਿਮਾਰੀਆਂ ਆ ਰਹੀਆਂ ਨੇ ਉਹਨਾਂ ਤੋਂ ਬਥੋੜੀ ਜੀ ਨਿਜਾਤ ਪਾ ਸਕੀ ਅੱਜ ਮੇਰਾ ਥੋੜਾ ਜਿਹਾ ਗਲਾ ਖਰਾਬ ਹੈ ਮੇਰੀ ਆਵਾਜ਼ ਤੁਹਾਨੂੰ ਸ਼ਾਇਦ ਥੋੜੀ ਜੀ ਬਦਲੀ ਬਦਲੀ ਵੀ ਲੱਗ ਰਹੀ ਹੋਣੀ ਹੈ ਨਾ ਕਿਉਂਕਿ ਮੌਸਮ ਚੇਂਜ ਹੋ ਰਿਹਾ ਹੈ ਤੇ ਇੱਕ ਜਿਹੜਾ ਇਹ ਧੂਆ ਵਗੈਰਾ ਆ ਰਿਹਾ ਨਾ ਇਹ ਨੇ ਵੀ ਕਾਫੀ ਜ਼ਿਆਦਾ ਹੋ ਘਰਿਆ ਆਪਣੇ ਦੂਸਰੇ ਚੈਨਲ ਤੇ ਮੈਂ ਇਸ ਬਾਰੇ ਵੀਡੀਓ ਪਾਉਂਗੀ ਤੁਸੀਂ ਜਰੂਰ ਦੇਖਣਾ ਦੂਸਰੀ ਗੱਲ ਜਦੋਂ ਵੀ ਤੁਸੀਂ ਨੇ ਸਵੇਰੇ ਉੱਠ ਕੇ ਚਾਹ ਬਣਾਉਣੀ ਹੈ ਉਸ ਟਾਈਮ ਵੀ ਤੁਸੀਂ ਨੇ ਘੱਟੋ-ਘੱਟ ਚਾਹ ਰੱਖ ਕੇ 11 ਵਾਰੀ ਵਾਹਿਗੁਰੂ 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 ਇਸ ਤਰੀਕੇ ਨਾਲ ਹਨਾ ਜਪਣੇਗਾ ਕੋਸ਼ਿਸ਼ ਕਰਿਓ ਕਿ ਤੁਸੀਂ ਜਦੋਂ ਪਰਿਵਾਰ ਵਾਸਤੇ ਪ੍ਰਸ਼ਾਦਾ ਬਣਾਉਣੇ ਉਹਦੋਂ ਖੁਸ਼ ਰਹਿ ਕੇ ਹੈ ਨਾ ਦੁਖੀ ਹੋ ਕੇ ਨਹੀਂ ਖੁਸ਼ ਰਹਿ ਕੇ ਨਾਮ ਸਿਮਰਨ ਜ ਆਪਣਾ ਕਿਉਂਕਿ ਜਿੱਥੇ ਨਾਮ ਹੋਊਗਾ ਜਿੱਥੇ ਇਸ ਬਾਣੀ ਪੜੀ ਜਾਊਗੀ ਉਥੇ ਜਦੋਂ ਉਹ ਭੋਜਨ ਨੂੰ ਸਕਣਗੇ ਤੁਹਾਡੇ ਘਰ ਦੇ ਵਿੱਚੋਂ ਹੌਲੀ-ਹੌਲੀ ਸਾਰੀਆਂ ਜਿੰਨੀਆਂ ਵੀ ਬੁਰੀਆਂ ਮਲਕੀ ਲਾਲੋ ਨਸ਼ਾ ਲਾਲੋ ਬੱਚਿਆਂ ਦਾ ਹਨਾ ਚਿਰਚੜਾਪਣ ਲਾਲੋ ਲੜਾਈ ਝਗੜਾ ਬੇਵਜ੍ਹਾ ਦਾ ਕਈ ਵਾਰੀ ਹੁੰਦਾ ਆਪਣੇ ਘਰੇ ਹਨਾ ਵੀ ਬੇਵਜ੍ਹਾ ਦਾ ਲੜਾਈ ਝਗੜਾ ਹੋ ਹੀ ਜਾਂਦਾ ਇਹ ਸਾਰਾ ਕੁਛ ਨਾ ਹੌਲੀ-ਹੌਲੀ ਖਤਮ ਹੋਣ ਲੱਗ ਜਾਊਗੀ ਦੂਸਰੀ ਗੱਲ ਹੈ ਨਾ ਦੇਖੋ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਦਸੀਆਂ ਹੋਈਆਂ ਸੀਗੀਆਂ ਉਹਨਾਂ ਦਾ ਐਕਸਪੀਰੀਅੰਸ ਸੀਗਾ ਉਮਰ ਦੇ ਹਿਸਾਬ ਦੇ ਨਾਲ ਹਨਾ ਆਪਾਂ ਦੁਖੀ ਤਾਂ ਹੀ ਹੋ ਕਿਉਂਕਿ ਅੱਜ ਕੱਲ ਥੋੜਾ ਜਿਹਾ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ ਕਿ ਭੈਣਾਂ ਨਾ ਸਿਰਫ ਗਿਣ-ਮਿਣ ਕੇ ਆਪਾਂ ਰੋਟੀ ਬਣਾਉਣੀ ਹੈ ਹਨਾ ਆਪਾਂ ਪਹਿਲਾਂ ਪੁੱਛ ਲੈਣਾ ਤੂੰ ਇੱਕ ਖਾਏਂਗਾ ਦੋ ਖਾਏਂਗਾ ਵੀ ਉਸ ਤੋਂ ਵੱਧ ਵਸ ਆਪਣੇ ਨਹੀਂ ਬਣਾਉਣੀ ਦੇਖੋ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਬਰਕਤ ਹੈ ਉਹ ਬਹੁਤ ਘਟਦੀ ਆ ਕਿਉਂਕਿ ਸਿਆਣੇ ਕਹਿੰਦੇ ਨੇ ਕਿ ਰੋਟੀਆਂ ਨੂੰ ਕਦੇ ਵੀ ਗਿਣਕੇ ਨਹੀਂ ਬਣਾਉਣਾ ਚਾਹੀਦਾ ਅਗਰ ਤੁਹਾਡੇ ਕੋਲ ਹਨਾ ਥੋੜੀ ਜਿਹੀ ਬਾਧ ਰੋਟੀ ਬਣ ਜੂਗੀ ਤਾਂ ਤੁਸੀਂ ਬਾਹਰ ਕਿਸੇ ਕੁੱਤੇ ਨੂੰ ਪਾ ਦੋਗੇ ਕਿਸੇ ਡੰਗਰ ਨੂੰ ਪਾ ਦੋਗੇ ਹਨਾ ਜਾਂ ਚਿੜੀਆਂ ਜਾਨਵਰਾਂ ਨੂੰ ਪਾ ਦੋਗੇ ਦੇਖੋ ਉਹਦੇ ਨਾਲ ਤੁਹਾਡੇ ਘਰ ਦਾ ਜਿੱ ਇੱਕ ਬਹਾਨਾ ਹੁੰਦਾ ਜਿਵੇਂ ਕਿ ਦਸਵੰਦ ਵੀ ਨਿਕਲ ਜਾਂਦਾ ਹੈ ਹਨਾ ਤੇ ਤੁਹਾਡੇ ਘਰ ਦੇ ਵਿੱਚੋਂ ਜਦੋਂ ਕੋਈ ਇਸ ਚੀਜ਼ ਨੂੰ ਖਾਵੇਗਾ ਤਾਂ ਉਹਦੀ ਆਤਮਾ ਤੁਹਾਨੂੰ ਜ਼ਰੂਰ ਅਸੀਸ ਦੇਵੇਗੀ ਕਦੇ ਵੀ ਰੋਟੀ ਨੂੰ ਗਿਣਕੇ ਨਾ ਬਣਾਇਓ ਇਹ ਗੱਲਾਂ ਵੈਸੇ ਨੇ ਤੁਸੀਂ ਅੱਧੇ ਦਾ ਕਹਿਣੀ ਉਹ ਉਹੀ ਮਾਰੀ ਜਾਂਦੀ ਹੈ ਹਨਾ ਚਲੋ ਜੀਨੇ ਸੁਣਨਾ ਹੁੰਦਾ ਜੀਨੇ ਸਿੱਖਣਾ ਹੁੰਦਾ ਕਹਿੰਦੇ ਇੱਕ ਟੀਚਰ ਹੁੰਦਾ ਉਹ ਬੱਚਿਆਂ ਨੂੰ ਦੱਸਦਾ ਵੀ ਕੱਲ ਨੂੰ ਹਨਾ ਆਹ ਸਿਲੇਬਸ ਤੁਸੀਂ ਯਾਦ ਕਰਕੇ ਆਇਓ ਇਹੇ ਪੇਪਰ ਦੇ ਵਿੱਚ ਆਊਗਾ ਜਿਸ ਬੱਚੇ ਨੇ ਤਾਂ ਉਹ ਸਿਲੇਬਸ ਨੂੰ ਯਾਦ ਕਰ ਲਿਆ ਉਹ ਤਾਂ ਟੌਪ ਕਰੇਗਾ ਟੌਪ ਨਹੀਂ ਕਰੇਗਾ ਕੁਝ ਮਲਕਿ 80% ਨੰਬਰ ਲੈ ਜਾਏਗਾ ਹਨਾ ਕੁਝ ਨੰਬਰ ਲੈ ਕੇ ਪਾਸ ਹੋ ਜਾਏਗਾ ਪਰ ਜਿਹੜੇ ਨੇ ਕਿਹਾ ਵੀ ਤਾਂ ਉਹੀ ਬੋਲੀਆਂ ਨੇ ਮੈਡਮ ਤਾਂ ਜਿਹੜਾ ਕੁਸਾ ਹੋਊਗਾ ਦੇਖਾਂਗੇ ਕੱਲ ਨੂੰ ਫਿਰ ਤੁਹਾਨੂੰ ਪਤਾ ਹੀ ਹੈ ਵੀ ਉਹਨੇ ਫੇਲ ਹੋਣਾ ਹੀ ਹੋਣਾ ਜੀਨੇ ਕਹਿੰਦੇ ਮੰਨ ਲਿਆ ਉਤਰ ਗਿਆ ਜਿਹਨੇ ਨਹੀਂ ਮੰਨਿਆ ਉਹ ਤੁਹਾਡੀ ਮਰਜ਼ੀ ਹੈ ਕਈ ਮੈਨੂੰ ਕਮੈਂਟ ਕਰ ਦਿੰਦੇ ਨੇ ਹਨਾ ਵੀ ਗਿਆਨ ਦੇਣ ਲੱਗੀ ਹੋਈ ਹੈਗੀ ਕਈ ਕਮੈਂਟ ਕਰਦੇ ਹੁੰਦੇ ਆ ਹਨਾ ਵੀ ਵਿਊ ਲੈਣ ਦੀ ਮਾਰੀ ਹਨਾ ਉਹ ਕਰਦੀ ਹੈ ਦੇਖੋ ਨੈਟ ਤਾਂ ਤੁਸੀਂ ਬੈਸੇ ਵੀ ਚਲਾਉਨੇ ਹੋ ਤੁਹਾਡੇ ਨਹੀਂ ਦੇਖਣਾ ਤੁਹਾਨੂੰ ਨਹੀਂ ਚੰਗਾ ਲੱਗਦਾ ਦੇਖੋ ਤੁਸੀਂ ਆਪਣੀ ਜੇਬ ਦੇ ਵਿੱਚ ਤਾਂ ਮੈਨੂੰ ਕੁਝ ਨਹੀਂ ਦੇਣਾ ਹਨ ਜਿਹਨੂੰ ਕੋਈ ਚੰਗੀ ਚੀਜ਼ ਲਾਇਦੀ ਹੈ ਦੇਖ ਲੈਂਦੇ ਨੇਟ ਪੈਕ ਤਾਂ ਤੁਸੀਂ ਵੈਸੇ ਵੀ ਪਵਾਉਣੀ ਹੈ ਕੋਈ ਮੇਰੇ ਵਾਸਤੇ ਸਪੈਸ਼ਲ ਤਾਂ ਨਹੀਂ ਪਵਾ ਰਹੇ ਵੀ ਹਾਂ ਤੁਹਾਡਾ ਮੈਂ ਕਹਿ ਰਹੀ ਆ ਵੀ ਹਨਾ ਤਾਂ ਤੁਹਾਡਾ ਇਹ ਨੈਟ ਪੈਕ ਪਵਾਉਣਾ ਪੈ ਰਿਹਾ ਤੁਹਾਨੂੰ ਤੇ ਦੂਸਰੀ ਗੱਲ ਗਿਆਨ ਦੀ ਗਿਆਨ ਕਹਿੰਦੇ ਜਿਹਦੇ ਕੋਲੇ ਹੁੰਦਾ ਹੈ ਹਨਾ ਉਹੀ ਬੰਡੇਗਾ ਮੈਂ ਤੁਹਾਨੂੰ ਕੋਈ ਗਲਤ ਗੱਲਾਂ ਜਾਂ ਮੈਂ ਤੁਹਾਨੂੰ ਕੋਈ ਜਿੱਦਾਂ ਤੁਸੀਂ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹੋ ਹਨਾ ਤੁਹਾਡੇ ਮਲਕੇ ਪਰਿਵਾਰ ਬੱਚਿਆਂ ਨੂੰ ਕਿਤੋਂ ਸਿੱਖਿਆ ਮਿਲ ਰਹੀ ਆ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਹਰ ਇੱਕ ਚੀਜ਼ ਦੀ ਵੀਡੀਓ ਪੂਰੀ ਬਣਾ ਕੇ ਵੀ ਦਿਖਾਉਣੀ ਆ ਵੀ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਸਿਰਫ ਬੋਲਤਾ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਕੋਈ ਵੀ ਚੈਨਲ ਜਿਵੇਂ ਮੈਂ ਹੁਣ ਦੀਵਾਲੀ ਨੂੰ ਤੁਸੀਂ ਮੈਨੂੰ ਦੱਸਿਆ ਸੀ ਵੀ ਇਹ ਇਹ ਕੰਮ ਕਰਿਓ ਮੈਂ ਤੁਹਾਨੂੰ ਉਸ ਤਰੀਕੇ ਨਾਲ ਸਾਰਾ ਕੁਝ ਕਰਕੇ ਵੀਡੀਓ ਬਣਾਈ ਆ ਕੋਰਪੜਪਤੇ ਲਾ ਲਓ ਕੁਛ ਵੀ ਲਾ ਲਓ ਜੋ ਵੀ ਗੱਲ ਹੁੰਦੀ ਹੈ ਮੈਂ ਤੁਹਾਨੂੰ ਪੂਰਾ ਹਨਾ ਉਹਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਉਣੀ ਹੈ ਵੀ ਇਸ ਤਰੀਕੇ ਨਾਲ ਇਹ ਚੀਜ਼ ਨੂੰ ਕਰੋ ਜਦੋਂ ਤੋਂ ਸਾਡਾ ਜੀਵਨ ਉੱਪਰ ਵੈਗਰੂ ਜੀ ਨੇ ਜ਼ੀਰੋ ਤੋਂ ਲੈ ਕੇ ਸਾਨੂੰ ਕਹਿੰਦੇ ਫਰਸਾਂ ਤੋਂ ਅਰਸਾਂ ਤੱਕ ਪਹੁੰਚਾਇਆ ਮੈਂ ਤੁਹਾਨੂੰ ਸਾਰਾ ਕੁਝ ਉਹ ਦੱਸਦੀਆਂ ਮੰਨਣਾ ਨਾ ਮੰਨਣਾ ਇਹ ਕੋਈ ਤੁਹਾਡੀ ਮਰਜ਼ੀ ਹੈ ਸਾਰਿਆਂ ਨੂੰ ਆਪਾਂ ਨਹੀਂ ਮਨਾ ਸਕਦੇ ਜਿਹਨੂੰ ਚੰਗਾ ਲੱਗਦਾ ਉਹ ਸੁਣ ਲੈਂਦਾ ਜਿਹਨੂੰ ਨਹੀਂ ਚੰਗਾ ਲੱਗਦਾ ਤਾਂ ਤੁਹਾਡੀ ਮਰਜ਼ੀ ਹੈਗੀ ਪਰ ਜਦੋਂ ਆਪਾਂ ਕਹਿੰਦੇ ਗੁਰੂ ਦੇ ਰਸਤੇ ਤੇ ਚੱਲਦੇ ਹਾਂ ਠੀਕ ਹੈ ਕਿ ਸੱਚ ਨੂੰ ਕਹਿੰਦੇ ਚੋਟਾਂ ਬਹੁਤ ਪੈਂਦੀਆਂ ਨੇ ਪਰ ਅੰਤ ਦੇ ਵਿੱਚ ਜਿੱਤ ਦਾ ਸੱਚ ਹੀ ਹੈ ਹਨ ਤੇ ਅਗਲੀ ਗੱਲ ਆ ਗਈ ਇਹ ਮੇਰੀਆਂ ਭੈਣਾਂ ਦੇ ਹੱਥ ਬਹੁਤ ਜ਼ਿਆਦਾ ਆਪਣੇ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਰੱਖਣਾ ਆਪਣੇ ਪਤੀ ਜੀ ਨੂੰ ਹਨਾ ਸ਼ਰਾਬ ਤੋਂ ਹਟਾਉਣਾ ਕਿਸੇ ਵੀ ਨਸ਼ੇ ਤੋਂ ਲਾ ਲੋ ਤੇ ਸਭ ਤੋਂ ਪਹਿਲਾਂ ਭੈਣਾਂ ਨੂੰ ਆਪਣਾ ਜੀਵਨ ਸੰਭਾਲਣਾ ਪਵੇਗਾ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਹਨਾ ਸਮੇਂ ਦੇ ਨਾਲ ਨਾ ਚੇਜ ਹੋਵੋ ਮੇਕਅਪ ਨਾ ਕਰੋ ਕੁਝ ਵੀ ਦੇਖੋ ਕਿਉਂਕਿ ਮੈਂ ਵੀ ਖੁਦ ਵੀ ਕਰਦੀ ਆ ਮੈਂ ਜਦੋਂ ਮੈਰਿਜ ਵਗੈਰਾ ਕਿਤੇ ਜਾਂਦੀ ਆ ਪਾਰਟੀ ਵਗੈਰਾ ਤੇ ਮੈਂ ਸਾਰਾ ਕੁਝ ਕਰਦੀ ਆ ਮੈਂ ਦੇਖੋ ਪਹਿਲਾਂ ਵੀ ਕਹਿੰਦੀ ਨੇ ਪਹਿਲਾਂ ਮੈਂ ਇਹਨੂੰ ਨਾ ਕਈ ਵਾਰ ਕਹਿੰਦੇ ਸੀਗੇ ਪਹਿਨ ਤੂੰ ਲਿਪਸਟਿਕ ਕਿਉਂ ਲਾਉਣੀ ਆ ਹਨਾ ਦੇਖੋ ਇਹ ਪਰਸਨਲ ਹੀ ਗੱਲਾਂ ਹੁੰਦੀਆਂ ਨੇ ਇੱਕ ਦੂਜੇ ਦੀ ਲਾਈਫ ਦੇ ਵਿੱਚ ਜੋ ਕਹਿੰਦੇ ਇੱਕ ਔਰਤ ਹੈ ਉਹ ਕਿਹਦੇ ਵਾਸਤੇ ਸਬਰਦੀ ਆ ਆਪਣੇ ਪਤੀ ਵਾਸਤੇ ਇੱਕ ਆਪਣੇ ਪਤੀ ਵਾਸਤੇ ਸਬਰਦੀ ਹੈ ਅੱਪਾ ਸਵਰਧਿਆ ਸਮਾਜ ਨੂੰ ਦਿਖਾਉਣ ਵਾਸਤੇ ਰਿਸ਼ਤੇਦਾਰਾਂ ਨੂੰ ਦਿਖਾਉਣ ਵਾਸਤੇ ਨਹੀਂ ਕਦੇ ਵੀ ਇਹ ਨਾ ਸੋਚਿਆ ਕਰੋ ਵੀ ਹਾਂ ਜੇ ਮੈਂ ਇਹ ਨਾ ਕੀਤਾ ਤਾਂ ਮੈਨੂੰ ਕੀ ਕਹਿਣਗੇ ਖੁਦ ਦੇ ਵਿੱਚ ਸੈਲਫ ਕੌਨਫੀਡੈਂਸ ਚ ਰਹੋ ਪੋਜੀਟਿਵ ਰਹੋ ਜਿਹੇ ਜੇ ਵੀ ਆਪਾਂ ਹੈਗੇ ਆ ਕੋਈ ਕੁਛ ਕਹਿੰਦਾ ਕਹੀ ਜਾਣ ਦੀ ਸਭ ਤੋਂ ਪਹਿਲਾਂ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਓ ਅਗਲੀ ਗੱਲ ਵਾਹਿਗੁਰੂ ਜੀ ਦੇ ਲੜ ਜਰੂਰ ਲੱਗੋ ਅਗਰ ਮੇਰੀਆਂ ਭੈਣਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਵੀ ਅਰਦਾਸ ਕਰ ਲੈਣੀ ਹੈ ਕਿ ਮੇਰੇ ਪਤੀ ਜੀ ਨੂੰ ਨਸ਼ੇ ਤੋਂ ਮੁਕਤ ਕਰ ਦਿਓ ਮੇਰੇ ਪਤੀ ਦਾ ਰੋਜ਼ਗਾਰ ਚੱਲ ਪੇ ਜਾਂ ਸਾਡੇ ਘਰ ਚੋਂ ਗਰੀਬੀ ਚਲੀ ਜਾਵੇ ਮੇਰੇ ਬੱਚਿਆਂ ਨੂੰ ਵਾਹਿਗੁਰੂ ਜੀ ਤਰੱਕੀ ਬਖਸ਼ਣੀ ਨਸ਼ਿਆਂ ਤੋਂ ਬਚਾ ਕੇ ਰੱਖਣਾ ਤੁਸੀਂ ਅੰਗ ਸੰਗ ਸਹਾਈ ਹੋਣਾ ਤਾਂ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਵਾਹਿਗੁਰੂ ਜੀ ਤੁਹਾਡੇ ਘਰ ਤੇ ਮੇਰਾ ਬਰਸਾਉਣਗੇ ਹੀ ਬਰਸਾਉਣਗੇ ਦੇਖੋ ਪਹਿਲਾਂ ਜਿਹੜੇ ਮੇਰੇ ਮਾਤਾ ਪੈਣਾ ਹੁੰਦੀਆਂ ਸੀਗੀਆਂ ਹਨ ਉਹ ਨਾ ਬਿਲਕੁਲ ਅਨਪੜ ਹੁੰਦੀਆਂ ਸੀਗੀਆਂ ਆਪਣੇ ਮੰਮੀ ਹੋ ਰਹੀਆਂ ਲਾਲ ਹੋਣਾ ਤੁਸੀਂ ਤੇ ਉਹਨਾਂ ਦੇ ਮੰਨ ਦੇ ਵਿੱਚ ਸਰਦਾ ਇੰਨੀ ਹੁੰਦੀ ਸੀਗੀ ਕਿ ਕੋਈ ਫਕੀਰ ਸਾਡੇ ਦਰ ਤੋਂ ਖਾਲੀ ਨਾ ਮੁੜ ਜੇ ਹਨ ਕੋਈ ਗਲਤ ਨਾ ਸਾ ਤੋਂ ਕਿਸੇ ਨੂੰ ਬੋਲਿਆ ਗਿਆ ਹੋਵੇ ਘਰ ਦੇ ਵਿੱਚ ਉਹਨਾਂ ਨੇ ਨਾਮ ਜਪੜਾ ਕੇ ਸਾਡੇ ਸਾਰੇ ਘਰ ਨੂੰ ਹਨ ਪਿਆਰ ਬਖਸ਼ੋ ਵਾਹਿਗੁਰੂ ਜੀ ਸਾਡੇ ਘਰ ਦੇ ਵਿੱਚ ਵਾਧਾ ਕਰਿਓ ਉਹਨਾਂ ਨੇ ਪ੍ਰਸਾਦਾ ਤਿਆਰ ਕਰਨਾ ਤਾਂ ਵੀ ਦੇਖੋ ਇਹ ਇੱਕ ਗੱਲਾਂ ਨਹੀਂ ਹੈਗੀਆਂ ਇਹ ਇੱਕ ਐਕਸਪੀਰੀਅੰਸ ਹੈ ਮੈਨੂੰ ਇਹ ਆਪਣੇ ਬਜ਼ੁਰਗਾਂ ਤੋਂ ਪ੍ਰਾਪਤ ਹੋਈ ਹੈ ਮੈਨੂੰ ਇਹ ਕਿਉਂਕਿ ਮੈਨੂੰ ਛੋਟੇ ਹੁੰਦੇ ਤੁਸੀਂ ਆਦਤ ਸੀਗੀ ਆਪਣੇ ਬਜ਼ੁਰਗਾਂ ਦੇ ਨਾਲ ਰਹਿ ਕੇ ਉਹਨਾਂ ਦੀ ਸਿੱਖਿਆ ਹਾਸਲ ਕਰਨਾ ਇਹ ਨਹੀਂ ਹੈਗਾ ਵੀ ਹਨਾ ਵੀ ਮੈਂ ਬੇਲੀ ਆ ਤਾਂ ਮੈਨੂੰ ਇਹ ਗੱਲਾਂ ਆਉਂਦੀਆਂ ਨੇ ਹਨਾ ਕਈ ਕਹਿ ਦਿੰਦੇ ਨੇ ਵੀ ਹਨਾ ਕਿੰਨੇ ਮੈਨੂੰ ਕਿਹਾ ਕਹਿੰਦੀ ਬੇਲੀ ਕਹਿੰਦੀ ਉਹੀ ਗੱਲਾਂ ਮਾਰੀ ਜਾਂਦੀ ਆ ਮੈਂ ਉਹਨੂੰ ਭੈਣ ਨੂੰ ਕਿਹਾ ਵੀ ਭੈਣੇ ਹਨਾ ਅਗਰ ਤੂੰ ਮੇਰੇ ਕੋਲੇ ਆ ਕੇ ਇੱਕ ਦਿਨ ਬਹਿ ਜੇ ਇੱਕ ਦਿਨ ਹੀ ਮੇਰੇ ਘਰ ਨੂੰ ਸੰਭਾਲ ਲਈ ਤੈਨੂੰ ਪਤਾ ਲੱਗ ਜਾਏਗਾ ਵੀ ਕਿੰਨੀ ਕੁ ਬੇਲੀ ਮੈਂ ਆ ਤੇ ਕਿੰਨੀ ਕੁ ਬੇਲੀ ਤੂੰ ਆ ਹਨਾ ਬਾਕੀ ਚਲੋ ਬੇਲਾ ਹੈਗਾ ਕੋਈ ਨਹੀਂ ਹੈਗਾ ਪਰ ਕਿਸੇ ਨੂੰ ਵੀ ਗਲਤ ਨਾ ਬੋਲਿਆ ਕਰੋ ਕਿਉਂਕਿ ਉਹਦੀ ਆਤਮਾ ਵੱਲੋਂ ਦਿੱਤੀ ਗਈ ਦਰਸੀਸ ਤੁਹਾਨੂੰ ਕਦੇ ਵੀ ਵਾਹਿਗੁਰੂ ਜੀ ਮਾਫ਼ ਨਹੀਂ ਕਰਨਗੇ ਕਿਉਂਕਿ ਤੁਸੀਂ ਉਹਦਾ ਦਿਲ ਦੁਖਾਇਆ ਦਿਲ ਕਦੇ ਵੀ ਕਿਸੇ ਦਾ ਦੁਖਾਉਣਾ ਨਹੀਂ ਚਾਹੀਦਾ ਦੇਖੋ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਨਾ ਦੇਖੋ ਮੈਂ ਤੁਹਾਨੂੰ ਤਿੰਨ ਗੱਲਾਂ ਦੱਸੀਆਂ ਨੇ ਆਪਣੀਆਂ ਰਸੋਈ ਬਾਰੇ ਚੌਥੀ ਗੱਲ ਕਦੇ ਵੀ ਖਾਣਾ ਬਣਾਉਂਦੇ ਬਣਾਉਂਦੇ ਤੁਸੀਂ ਨਾ ਚੈੱਕ ਨਾ ਕਰੋ ਆਤ ਹੁੰਦੀ ਹੈ ਨਾ ਆਪਾਂ ਦਾਲ ਸਬਜ਼ੀ ਬਣਾ ਰਹੇ ਹਾਂ ਉਹਦੇ ਵਿੱਚ ਚਮਚਾ ਭਰਿਆ ਮੂੰਹ ਨੂੰ ਲਾਇਆ ਫੇਰ ਉਹ ਝੂਠਾ ਵਿੱਚੀ ਇਹ ਬਹੁਤ ਦੇਖਿਆ ਮੈਂ ਆਮ ਟੀਵੀਆ ਦੇ ਵਿੱਚ ਵੀ ਮੈਂ ਦੇਖਿਆ ਜਦੋਂ ਕਿਚਨ ਕੁਕਿੰਗ ਹਨਾ ਆਪਾਂ ਸਿਖਾਉਂਦੇ ਨੇ ਤਾਂ ਉਹ ਚੈੱਕ ਕਰਨਗੇ ਵੀ ਇਹ ਚੀਜ਼ ਬਿਲਕੁਲ ਵੀ ਨਾ ਕਰੋ ਪਹਿਲਾਂ ਤੁਸੀਂ ਆਪਣਾ ਸਾਰਾ ਭੋਜਨ ਹੈ ਜਿਹੜਾ ਖਾਣਾ ਹੈ ਉਹਨੂੰ ਤਿਆਰ ਕਰੋ ਤਿਆਰ ਕਰਕੇ ਵਾਹਿਗੁਰੂ ਜੀ ਨੂੰ ਕਹੋ ਵਾਹਿਗੁਰੂ ਜੀ ਮੈਨੂੰ ਗਲਤੀਆਂ ਭੁੱਲਣ ਚੁੱਕਾ ਦੀ ਮਾਫੀ ਦੇ ਦੇਣੀ ਜਿਹੜਾ ਵੀ ਪਰਿਵਾਰ ਦਾ ਸਾਡੇ ਦਾ ਇਸ ਭੋਜਨ ਨੂੰ ਰਸ ਸਕੇ ਵਾਹਿਗੁਰੂ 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 ਜਪੇ ਤਾਂ ਇਸ ਤਰੀਕੇ ਨਾਲ ਜਦੋਂ ਤੁਸੀਂ ਥੋੜੀ ਜਿਹੀ ਕੋਸ਼ਿਸ਼ ਕਰੋਗੇ ਨਾ ਰਸੋਈ ਤੋਂ ਸ਼ੁਰੂ ਕਰਿਓ ਤਾਂ ਦੇਖਿਓ ਇੱਕ ਮਹੀਨਾ ਕਰਕੇ ਦੇਖ ਲਿਓ ਕਿਉਂਕਿ ਮੀਨਾ ਤਾਂ ਜੇ ਡਾਕਟਰ ਤੁਹਾਨੂੰ ਕਹਦੇ ਵੀ ਦਵਾਈ ਲੈ ਲਓ ਤੁਸੀਂ ਫਿਰ ਵੀ ਲਈ ਲਓਗੇ ਹਨ ਕਰਕੇ ਦੇਖਿਓ ਤਾਂ ਦੇਖਿਓ ਤੁਹਾਡੇ ਪਰਿਵਾਰ ਦੇ ਸੁਹਾ ਦਾ ਕਿੰਨਾ ਫਰਕ ਪੈ ਜਾਊਗਾ ਤੇ ਤੁਹਾਡੇ ਘਰ ਵਿੱਚ ਵਰਕਤਾ ਵੀ ਆਉਣ ਲੱਗਣਗੀ ਆ ਇੱਕ ਤਰ ਸੋਈ ਦੇ ਵਿੱਚ ਸੋਚਦਾ ਧਿਆਨ ਰੱਖਣਾ ਦੂਸਰਾ ਪ੍ਰਸਾਦ ਇਹ ਕਦੇ ਵੀ ਗਿਣਕੇ ਨਾ ਲਾਓ ਤੀਸਰਾ ਕਦੇ ਵੀ ਝੂਠਾ ਨਾ ਕਰੋ ਭੋਜਨ ਨੂੰ ਚੌਥਾ ਜੁੱਤੀ ਕੋਸ਼ਿਸ਼ ਕਰੋ ਵੀ ਅਗਰ ਨਾ ਲੈ ਕੇ ਜਾਮੋ ਚਲੋ ਹੁਣ ਸਰਦੀਆਂ ਨੇ ਤਾਂ ਤੁਸੀਂ ਕੋਈ ਸੁੱਚੀ ਚਪਲ ਰੱਖੋ ਵੀ ਆਪਾਂ ਨਾ ਰਸੋਈ ਦੇ ਵਿੱਚ ਇਹੀ ਲੈ ਕੇ ਜਾਈਏ ਅੱਜ ਕੱਲ ਹਨਾ ਅੱਗੇ ਬਜ਼ੁਰਗ ਹੁੰਦੇ ਸੀ ਚੌਂਕੇ ਤੇ ਚੱਪਲ ਨਹੀਂ ਚੜਨ ਦਿੰਦੇ ਹੁੰਦੇ ਸੀ ਅੱਜ ਕੱਲ ਆਪਣਾ ਬਿਮਾਰੀਆਂ ਦਾ ਮੇਨ ਕਾਰਨ ਵੀ ਇਹੀ ਹੈ ਬਾਕੀ ਥੋੜਾ ਜਿਹਾ ਆਪਣੇ ਹਨਾ ਬਰਤਨ ਨੇ ਜਿਹੜੇ ਐਲੂਮੀਨੀਅਮ ਦੇ ਤੇ ਆਪਣੇ ਨਾਨ ਸਟਿਕ ਬਰਤਨ ਨੇ ਇਹਨਾਂ ਨੂੰ ਥੋੜਾ ਜਿਹਾ ਤੁਸੀਂ ਹਨਾ ਘਟਾ ਦਿਓ ਕਿਉਂਕਿ ਆਪਾਂ ਮਾਡਰਨ ਬਣਨ ਦੇ ਚੱਕਰ ਚ ਪਿੱਤਲ ਤਾਂਬਾ ਲੋਹਾ ਇਹਨਾਂ ਨੂੰ ਯੂਜ਼ ਕਰੋ ਆਇਰਨ ਦੀ ਬਹੁਤ ਘਾਟ ਪੈ ਰਹੀ ਹੈ ਤੁਸੀਂ ਤੁਸੀਂ ਹਨਾ ਲੋਹੇ ਦੇ ਇੱਕ ਬਾਟੇ ਆਉਂਦੇ ਹਨਾ ਜਿੱਦਾਂ ਤੁਸੀਂ ਨਿਹੰਗ ਸਿੰਘਾਂ ਕੋਲੇ ਵੀ ਦੇਖਣਗੇ ਸਾਡੇ ਘਰ ਵੀ ਤੇ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆਂ ਤੁਸੀਂ ਉਹਦੇ ਵਿੱਚ ਨਾ ਦਾਲ ਸਬਜ਼ੀ ਪਾ ਕੇ ਰੱਖ ਦਿਓ ਥੋੜੇ ਕਿ ਟਾਈਮ ਬਾਅਦ ਤੁਸੀਂ ਉਹਦਾ ਕਲਰ ਦੇਖੋ ਕਿੰਨਾ ਚੇਂਜ ਹੋਊਗਾ ਜਾਂ ਲੋਹੇ ਦੀ ਕੜਾਹੀ ਦੇ ਵਿੱਚ ਤੁਸੀਂ ਦਾਲ ਸਬਜ਼ੀ ਬਣਾਇਓ ਦੇਖਿਓ ਬਲੈਕ ਬਲੈਕ ਕਲਰ ਦੀ ਹੋ ਜਾਊਗੀ ਇਹਦੇ ਨਾਲ ਕਿਉਂਕਿ ਅੱਜਕੱਲ ਜਦੋਂ ਵੀ ਆਪਾਂ ਚੈੱਕ ਕਰਨਾ ਆਪਾਂ ਕਹਿੰਦੇ ਮੇਰੇ ਵਾਲ ਝੜ ਗਏ ਮੇਰੇ ਨਹਾਂ ਟੁੱਟ ਗਏ ਮੇਰੇ ਦੰਦ ਪੂਰ ਹੋ ਗਏ ਮੇਰੀ ਨਿਗਾਹ ਕਮਜ਼ੋਰ ਹੋ ਗਈ ਹੱਡਿਆ ਗੋਟਿਆਂ 'ਚ ਦਰਦ ਹੋਣ ਲੱਗਾ ਇਹ ਆਇਰਨ ਕੈਲਸ਼ੀਅਮ ਲੋਹਾ ਆਪਣਾ ਸਭ ਇਹਨਾਂ ਚੀਜ਼ਾਂ ਦੀ ਹੈ ਨਾ ਕਾਟ ਕਰਕੇ ਹੀ ਆਪਣਾ ਸਰੀਰ ਇਹਨਾਂ ਬੀਕ ਹੋ ਰਿਹਾ ਹੈ ਛੋਟੀ ਉਮਰ ਤੋਂ ਲੈ ਕੇ ਵੱਡਿਆਂ ਤੱਕ ਦੇ ਗੋਡੇ ਗਿੱਟੇ ਸਾਰੇ ਦਰਦ ਕਰ ਰਹੇ ਹਨ ਆਪਣਾ ਦੂਸਰਾ ਚੈਨਲ ਜਿਹੜਾ ਕੁਕਿੰਗ ਕਿਰਨ ਕੁਕਿੰਗ ਐਂਡ ਸਟੀਚਿੰਗ ਉਹ ਤੇ ਅੱਜ ਮੈਂ ਜਿੰਨਾ ਦੇ ਗੋਡੇ ਪੈਣ ਭਰਾਵਾਂ ਦੇ ਦਰਦ ਕਰਦੇ ਆ ਸਰੀਰ ਕਿਤੇ ਵੀ ਹੱਡਾ ਗੋਡੇ ਦਰਦ ਕਰਦੇ ਕੋਈ ਵੀ ਸਰੀਰ ਦਾ ਅੰਗ ਦਰਦ ਕਰਦਾ ਉਹਦੇ ਵਾਸਤੇ ਅੱਜ ਮੈਂ ਇੱਕ ਬਹੁਤ ਹੀ ਵਧੀਆ ਨੁਸਖਾ ਲੈ ਕੇ ਆਈਆਂ ਮੈਂ ਉਸ ਚੈਨਲ ਤੇ ਪਾਉਂਗੀ ਹਨਾ ਪਲੀਜ਼ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤੇ ਜਿਹੜੀ ਮੈਂ ਤੁਹਾਨੂੰ ਇਹ ਗੱਲਾਂ ਦੱਸੀਆਂ ਨੇ ਇਹਨਾਂ ਨੂੰ ਇੱਕ ਮਹੀਨਾ ਜ਼ਰੂਰ ਕਰਕੇ ਦੇਖਿਓ ਮਲਕੀ ਤੁਰਤੇ ਫਿਰਦੇ ਤੁਸੀਂ ਹੈ ਨਾ আর ਸੋਈ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ ਤਿਉੜੀਆਂ ਪਾ ਕੇ ਦੁਖੀ ਹੋ ਕੇ ਨਾ ਕਰਿਓ ਸਿਮਰਨ ਕਰਕੇ ਵਾਹਿਗੁਰੂ ਜੀ ਦਾ ਨਾ ਇਹ ਸਮਝਿਓ ਵੀ ਮੈਂ ਇੱਕ ਸੇਵਾ ਕਰ ਰਹੀ ਹਾਂ ਠੀਕ ਹੈ ਵੀ ਕੰਮ ਕਰਦੇ ਭੱਕ ਜਾਂਦੇ ਥੱਕ ਜਾਂਦੇ ਪਰ ਕੋਸ਼ਿਸ਼ ਕਰਿਓ ਜੇਦੋ ਤੁਸੀਂ ਬੱਚਿਆਂ ਦਾ ਭੋਜਨ ਟਿਫਨ ਬਣਾਉਂਗੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਕੇ ਬਣਾਉਂਗੇ ਤਾਂ ਤੁਹਾਡੇ ਬੱਚਿਆਂ ਦਾ ਆਟੋਮੈਟ ਕੀ ਹੈ ਨਾ ਜਿਹੜਾ ਦਿਮਾਗ ਹੈ ਉਹਨੂੰ ਭੋਜਨ ਨੂੰ ਸ ਕਰਨ ਵੇਲੇ ਫਰਕ ਪਵੇਗਾ ਵੀਡੀਓ ਚੰਗੀ ਲੱਗੀ ਲਾਈਕ ਮੈਸ਼ੇ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਸਤਿ ਸ੍ਰੀ ਅਕਾਲ